ਸਵਾਗਤ ਆ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਤੇ ਅੱਜ ਆਪਾਂ ਸੇਲ ਲਈ ਤੁਹਾਡੇ ਲਈ ਅੱਠ ਸੌ ਪਚਵੰਜਾ ਟਰੈਕਟਰ, ਇੱਕ ਫਾਰਮਟਰੈਕ ਤੇ ਇੱਕ ਛੱਤੀ ਤੀਹ ਲੈ ਕੇ ਆਏ ਆ, ਤੇ ਇੱਕ ਆਪਾਂ ਸੇਲ ਲਈ ਤੁਹਾਡੇ ਲਈ ਟਰਾਲਾ ਲੈ ਕੇ ਆਏ ਆ। ਵੀਡੀਓ ਪਹਿਲਾਂ ਆਪਾਂ ਟਰਾਲੇ ਤੋਂ ਸ਼ੁਰੂ ਕਰਦੇ ਆ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ ਟਰਾਲਾ ਦੇਖ ਰਹੇ ਆ, ਇਹ ਸੋਲਾਂ ਸੱਤ ਸਾਈਜ਼ ਦਾ, ਸੋਲਾਂ ਫੁੱਟ ਇਹਦੀ ਲੰਬਾਈ ਆ, ਸੱਤ ਫੁੱਟ ਚੌੜਾਈ ਆ ਤੇ ਡਬਲ ਜੈਕ ਵਾਲਾ ਇਹ ਟਰਾਲਾ। ਬਾਕੀ ਜਿਹੜੇ ਟਰਾਲੇ ਨੂੰ ਜੈਕ ਆ ਉਹ ਡਬਲ ਲੱਗੇ ਵੇ ਆ ਤੇ ਕਪੈਸਿਟੀ ਉਹਨਾਂ ਦੀ ਪੈਂਤੀ ਟਨ ਆ। ਪੂਰੇ ਹੈਵੀ ਜੈਕ ਲੱਗੇ ਵੇ ਆ। ਤੇ ਬਾਕੀ ਇਹ ਸਾਰਾ ਟਰਾਲਾ ਟਾਟਾ ਸੇਲ ਦੇ ਮਾਲ 'ਚ ਤਿਆਰ ਹੋਇਆ ਵਿਆ। ਚੈਨਲ ਵਗੈਰਾ ਥੱਲੇ ਉਹ ਵੀ ਟਾਟਾ ਸੇਲ ਦੇ ਲੱਗੇ ਵੇ ਆ। ਟੂ ਕੇ ਕੁਆਲਿਟੀ ਦਾ ਇਹਨੂੰ ਰੰਗ ਹੋਇਆ ਵਿਆ ਤੇ ਫੈਂਸੀ ਲੁੱਕ ਦਾ ਇਹ ਟਰਾਲਾ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਲਾਈਟਾਂ, ਵੱਡਾ ਟੂਲ ਬਾਕਸ, ਮੰਜਾ ਤੇ ਬਾਕੀ ਸਾਰੀ ਅਸੈਸਰੀ ਇਹ ਟਰਾਲੇ ਨੂੰ ਲੱਗੀ ਵੀ ਆ। ਬਾਕੀ ਇਹਦਾ ਦਸ ਦਾ ਗਾਟਾ, ਚਾਰ ਇੰਚੀ ਹੁੱਕ ਆ, ਦੋ ਫੁੱਟ ਵਾੜ ਆ ਤੇ ਤਿੰਨ ਫੁੱਟ ਬੈੱਡ ਆ। ਜਿਹੜਾ ਇਹਨੂੰ ਬੈੱਡ ਆ ਟਰਾਲੇ ਨੂੰ ਉਹ ਜਾਲੀ ਵਾਲਾ ਲੱਗਾ ਵਿਆ। ਬੈਕ ਸਾਈਡ ਤੇ ਵਾਲਪੇਪਰ ਵੀ ਲੱਗਾ ਵਿਆ, ਬਹੁਤ ਘੈਂਟ ਵਾਲਪੇਪਰ ਲੱਗਾ, ਤੁਸੀਂ ਫੋਟੋਆਂ 'ਚ ਦੇਖ ਸਕਦੇ ਆ। ਬਾਕੀ ਪੂਰਾ ਹੈਵੀ ਟਰਾਲਾ ਇਹ ਤਿਆਰ ਹੋਇਆ ਵਿਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਵੱਡੀਆਂ ਹੱਬਾਂ ਵਾਲਾ ਇਹ ਟਰਾਲਾ ਤੇ ਬਾਈ ਚੌਵੀ ਦੇ ਇਹਦੇ ਬੈਰਿੰਗ ਆ। ਪੂਰਾ ਫੈਂਸੀ ਲੁੱਕ ਦਾ ਟਰਾਲਾ ਇਹ ਤਿਆਰ ਹੋਇਆ ਵਿਆ। ਜਿਹੜੇ ਵੀਰ ਨੂੰ ਇਹ ਟਰਾਲੇ ਦੀ ਲੋੜ ਆ, ਫਗਵਾੜੇ ਏਰੀਏ 'ਚ ਟਰਾਲਾ ਖੜ੍ਹਾ, ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਬਾਕੀ ਡਿਮਾਂਡ ਵੀਰ ਤੁਹਾਨੂੰ ਫੋਨ 'ਤੇ ਦੱਸ ਦੇਣਗੇ। ਦੱਸੀ ਵੀ ਡਿਮਾਂਡ 'ਚੋਂ ਜਿਹੜਾ ਵੀਰ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਜਾਊਗਾ, ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਉਹਨਾਂ ਦਾ ਸਪੈਸ਼ਲ ਤੌਰ 'ਤੇ ਮਾਣ ਸਨਮਾਨ ਕਰ ਦੇਣਗੇ। ਬਾਕੀ ਟਰਾਲਾ ਪੂਰਾ ਘੈਂਟ ਬਣਿਆ ਵਿਆ, ਮਾਲਕ ਵੀਰ ਨੇ ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ ਛੱਡੀ। ਤੇ ਬਾਕੀ ਪੂਰੀ ਜਾਣਕਾਰੀ ਤੁਸੀਂ ਫੋਨ 'ਤੇ ਲੈ ਸਕਦੇ ਆ, ਆਪਣੀ ਤਸੱਲੀ ਕਰਕੇ ਟਰਾਲੇ ਦਾ ਸੌਦਾ ਕਰ ਸਕਦੇ ਆ। ਬਾਕੀ ਇਹ ਟਰਾਲੇ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਛੱਤੀ ਤੀਹ ਟਰੈਕਟਰ ਲੈ ਕੇ ਆਏ ਆ ਤੇ ਉਹਦੇ ਬਾਰੇ ਦਿੰਨੇ ਆਪਾਂ ਜਾਣਕਾਰੀ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ ਨਿਊਹੋਲੈਂਡ ਛੱਤੀ ਤੀਹ ਦੇਖ ਰਹੇ ਆ ਸੁਪਰ, ਇਹ ਟਰੈਕਟਰ ਦੋ ਹਜ਼ਾਰ ਚੌਦਾਂ ਮਾਡਲ ਆ। ਚੌਦਾਂ ਦਾ ਮਾਡਲ ਆ। ਸਾਰਾ ਟਰੈਕਟਰ ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ, ਕੋਈ ਵੀ ਪਾਰਟ ਇਹਦਾ ਰੀਪੇਂਟ ਨਹੀਂ ਹੋਇਆ ਵਿਆ। ਬਾਕੀ ਟਰੈਕਟਰ ਤੇ fibre hood special edition model ਵਾਲੀ ਲੱਗੀ ਵੀ ਆ ਤੇ ਛੱਤੀ ਤੀਹ three speed power steering, double clutch ਤੇ ਡਬਲ ਡਿਸਟ੍ਰੀਬਿਊਟਰ ਦੇ ਨਾਲ ਆ। ਇੰਜਣ ਗੇਅਰ ਲੈਫਟ ਦਾ ਬਿਲਕੁਲ ਓਕੇ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ, ਪੂਰਾ ਟਰੈਕਟਰ ਜੈਨੂਅਨ ਆ। ਕਾਗਜ਼ ਪੱਤਰ ਮਾਲਕ ਵੀਰ ਬਿਲਕੁਲ ਓਕੇ ਦੇਣਗੇ। ਤੇ ਬਾਕੀ ਇਹ ਟਰੈਕਟਰ ਹਰਿਆਣਾ ਨੰਬਰ ਆ, ਐਚ ਆਰ ਨੰਬਰ ਆ, ਐਨ ਓ ਸੀ ਮਾਲਕ ਵੀਰ ਕਟਵਾ ਦੇਣਗੇ। ਤੇ ਬਾਕੀ ਜਿਹੜੇ ਵੀਰ ਨੇ ਪੰਜਾਬ ਨੰਬਰ ਲਵਾਉਣਾ, ਪੰਜਾਬ ਨੰਬਰ ਲਾ ਕੇ ਨਾਂ ਹੋ ਜਾਊਗਾ। ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉੱਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਤੇ ਡਿਮਾਂਡ ਮਾਲਕ ਵੀਰ ਇਹ ਟਰੈਕਟਰ ਦੀ ਰੱਖਦੇ ਆ ਸਾਢੇ ਚਾਰ ਲੱਖ ਰੁਪਈਆ।
ਤੇ ਬਾਕੀ ਜਿਹੜੇ ਇਹਦੇ ਟਾਇਰ ਆ, ਮਗਰਲੇ ਐਮ ਆਰ ਐਫ ਕੰਪਨੀ ਦੇ ਨੱਬੇ ਪਰਸੈਂਟ ਆ ਤੇ ਮੂਹਰਲੇ ਪੰਜਾਹ ਪਰਸੈਂਟ ਆ। ਪੱਕੇ ਚਾਰੇ ਟਾਇਰ ਲੱਗੇ ਵੇ ਆ। ਬਾਕੀ ਤੁਸੀਂ ਫੋਟੋਆਂ ਅਸੈਸਰੀ ਦੇਖ ਸਕਦੇ ਆ, ਡੰਡਾ, ਫੱਟੀ, ਛਤਰੀ, ਬੰਪਰ, ਉਹ ਸਾਰੀ ਅਸੈਸਰੀ ਨਾਲ ਆ ਤੇ ਉਹ ਮਾਲਕ ਵੀਰ ਸੌਦਾ ਕਰਨ ਤੋਂ ਬਾਅਦ ਉਵੇਂ ਹੀ ਤੁਹਾਨੂੰ ਨਾਲ ਦੇਣਗੇ। ਟਰੈਕਟਰ ਇਹ ਜੈਤੋ ਏਰੀਏ ਦੇ ਵਿੱਚ ਖੜ੍ਹਾ। ਜਿਹੜੇ ਵੀਰ ਨੂੰ ਇਹ ਟਰੈਕਟਰ ਦੀ ਲੋੜ ਆ, ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦੇ ਆ ਤੇ ਉੱਥੇ ਜਾ ਕੇ ਟਰੈਕਟਰ ਦੀ ਪੂਰੀ ਤਸੱਲੀ ਕਰਕੇ ਆਪਣਾ ਸੌਦਾ ਕਰ ਸਕਦੇ ਆ। ਹਰਿਆਣਾ ਨੰਬਰ ਆ, ਐਨ ਓ ਸੀ ਮਾਲਕ ਵੀਰ ਕਟਵਾ ਦੇਣਗੇ ਤੇ ਪੰਜਾਬ ਨੰਬਰ ਲਾ ਕੇ ਨਾਂ ਹੋ ਜਾਊਗਾ। ਸਾਢੇ ਚਾਰ ਲੱਖ ਰੁਪਈਆ ਮਾਲਕ ਵੀਰ ਡਿਮਾਂਡ ਰੱਖਦੇ ਆ। ਮਾਲਕ ਵੀਰਾਂ ਨਾਲ ਕਨੈਕਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਆ। ਤੇ ਛੱਤੀ ਤੀਹ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਸਵਰਾਜ ਅੱਠ ਸੌ ਪਚਵੰਜਾ ਲੈ ਕੇ ਆਏ ਆ ਤੇ ਉਹਦੇ ਬਾਰੇ ਜਾਣਕਾਰੀ ਦਿੰਦੇ ਆ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ ਸਵਰਾਜ ਅੱਠ ਸੌ ਪਚਵੰਜਾ ਦੇਖ ਰਹੇ ਆ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਦਰਾਂ ਦਾ ਮਾਡਲ ਆ। ਰੰਗ ਪੇਂਟ ਟਰੈਕਟਰ ਦਾ ਬਿਲਕੁਲ ਓਕੇ ਆ, ਸਾਰਾ ਟਰੈਕਟਰ ਰੀਜਨਲ ਆ। ਇੰਜਨ ਗੇਅਰ ਲਿਫਟ ਦਾ ਟਰੈਕਟਰ ਬਿਲਕੁਲ ਓਕੇ ਆ, ਕੋਈ ਕਮੀ ਪੇਸ਼ੀ ਨਹੀਂ। ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਟਰੈਕਟਰ ਦੇ ਜਿਹੜੇ ਟਾਇਰ ਆ, ਉਹ ਸੀਐਟ ਕੰਪਨੀ ਦੇ ਲੱਗੇ ਵੇ ਆ ਤੇ ਚਾਰੇ ਟਾਇਰ ਨੱਬੇ ਪੈਸੇ ਆ, ਨੱਬੇ ਪੈਸੇ ਟਾਇਰ ਆ ਤੇ ਪੰਦਰਾਂ ਦਾ ਇਹ ਮਾਡਲ ਆ। ਬਾਕੀ ਟਰੈਕਟਰ ਚਾਲ ਚਲਾਵੇ ਦਾ ਬਿਲਕੁਲ ਓਕੇ ਆ। ਬਾਕੀ ਇਹ tractor power steering, centre gear, double clutch, reverse P T O ਤੇ ਡਬਲ ਡਿਸਟਰੀਬਿਊਟਰ ਦੇ ਨਾਲ ਆ। ਬਾਕੀ ਸਾਈਡਾਂ ਤੋਂ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਸ਼ੋਅ ਵਗੈਰਾ ਦੀ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਤੇ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਅਸੈਸਰੀ ਟਰੈਕਟਰ ਤੇ ਛਤਰੀ, ਬੰਪਰ, ਡੰਡਾ, ਫੱਟੀ ਉਹ ਨਾਲ ਆ ਤੇ ਮਾਲਕ ਵੀਰ ਸੌਦਾ ਕਰਨ ਤੋਂ ਬਾਅਦ ਉਹ ਤੁਹਾਨੂੰ ਉਵੇਂ ਹੀ ਦੇਣਗੇ। ਡਿਮਾਂਡ ਮਾਲਕ ਵੀਰ ਇਹ ਦੋ ਹਜ਼ਾਰ ਪੰਦਰਾਂ ਮਾਡਲ ਅੱਠ ਸੌ ਪਚਵੰਜਾ ਦੀ ਰੱਖਦੇ ਆ ਚਾਰ ਲੱਖ ਅਠਾਰਾਂ ਹਜ਼ਾਰ ਰੁਪਈਆ। ਮਾਨ ਸਨਮਾਨ ਪ੍ਰਾਈਸ ਚੋਂ ਕਰ ਦੇਣਗੇ, ਰੇਟ ਫਿਕਸ ਨਹੀਂ। ਜਿਹੜੇ ਵੀਰ ਨੂੰ ਇਹ ਟਰੈਕਟਰ ਦੀ ਲੋੜ ਆ, ਉਹ ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰ ਸਕਦਾ। ਨੰਬਰ ਵੀਰ ਦਾ ਉੱਤੇ ਸਕਰੀਨ 'ਤੇ ਚੱਲੀ ਜਾਂਦਾ, ਉੱਤੇ ਗੱਲ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਬਾਕੀ ਟਰੈਕਟਰ ਦੇ ਇੰਜਨ ਗੇਅਰ ਦੀ ਤੇ ਕਾਗਜ਼ਾਂ ਪੱਤਰਾਂ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਟਰੈਕਟਰ ਤੁਹਾਨੂੰ ਬਿਲਕੁਲ ਓਕੇ ਮਿਲੂਗਾ ਤੇ ਮਾਲਕ ਵੀਰ ਕੋਲੇ ਜਾ ਕੇ ਤੁਸੀਂ ਲੋਕੇਸ਼ਨ ਵਗੈਰਾ ਮੰਗਾ ਕੇ ਸੌਦਾ ਕਰ ਸਕਦੇ ਆ। ਬਾਕੀ ਲਾਸਟ 'ਤੇ ਆਪਾਂ ਸੇਲ ਲਈ ਤੁਹਾਡੇ ਲਈ ਫਾਰਮ ਸੱਠ ਲੈ ਕੇ ਆਏ ਆ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ ਵੀਰੋ, ਤੇ ਹੁਣ ਆਪਾਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਆ ਵੀਰੋ, ਦੋ ਹਜ਼ਾਰ ਦੋ ਮਾਡਲ ਫਾਰਮਟਰੈਕ ਸੇਲ ਲਈ ਆਪਾਂ ਲੈ ਕੇ ਆਏ ਤੁਹਾਡੇ ਲਈ। ਬਹੁਤ ਘੈਂਟ ਕੰਡੀਸ਼ਨ ਦਾ ਟਰੈਕਟਰ ਆ ਤੇ ਬਾਕੀ ਜਿਹੜੇ ਸਟਿੱਕਰ ਆ, ਉਹ ਟਰੈਕਟਰ ਤੇ ਨਵੇਂ ਮਾਡਲ ਦੇ ਲੱਗੇ ਵੇ ਆ। ਸ਼ੌਂਕ ਨਾਲ ਮਾਲਕ ਵੀਰ ਨੇ ਨਵੇਂ ਮਾਡਲ ਦੇ ਸਟਿੱਕਰ ਇਹ 'ਤੇ ਲਵਾਏ ਵੇ ਆ ਤੇ ਦੋ ਹਜ਼ਾਰ ਦੋ ਮਾਡਲ ਆ, ਪੱਕੇ ਟਾਇਰ ਆ ਚਾਰੇ। ਬਾਕੀ ਟਰੈਕਟਰ ਤੇ ਫਾਈਬਰ ਹੁੱਡ, ਬੰਪਰ, ਡੰਡਾ, ਫੱਟੀ ਤੇ ਫਰੰਟ ਵਾਲੇ ਟਾਇਰਾਂ ਤੇ ਮਗਰਾੜ ਉਹ ਲੱਗੇ ਵੇ ਆ। ਸੌਦਾ ਕਰਨ ਤੋਂ ਬਾਅਦ ਸਾਰੀ ਅਸੈਸਰੀ ਮਾਲਕ ਵੀਰ ਤੁਹਾਨੂੰ ਇਵੇਂ ਹੀ ਦੇਣਗੇ। ਇੰਜਨ ਗੇਅਰ ਬਿਲਕੁਲ ਓਕੇ ਆ, ਕੋਈ ਕਮੀ ਪੇਸ਼ੀ ਨਹੀਂ। ਤੇ ਬਾਕੀ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਟਰੈਕਟਰ ਦੋ ਹਜ਼ਾਰ ਦੋ ਮਾਡਲ ਆ।
ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਰੰਗ ਪੇਂਟ ਦਾ ਟਰੈਕਟਰ ਬਹੁਤ ਵਧੀਆ ਪਿਆ। ਬਾਕੀ ਕੀਮਤ ਮਾਲਕ ਵੀਰੇ ਦੋ ਹਜ਼ਾਰ ਦੋ ਮਾਡਲ ਫਾਰਮਟਰੈਕ ਦੀ ਰੱਖਦੇ ਆ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਸਕਰੀਨ ਦੇ ਉੱਤੇ ਵੀਰਾਂ ਦਾ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ ਅਤੇ ਮਾਲਕ ਵੀਰ ਕੋਲੇ ਜਾ ਕੇ ਆਪਣਾ ਸੌਦਾ ਕਰ ਸਕਦੇ ਆ। ਕਮੀ ਪੇਸ਼ੀ ਕੋਈ ਨਹੀਂ ਟਰੈਕਟਰ 'ਚ, ਕਾਗਜ਼ਾਂ ਪੱਤਰਾਂ ਦਾ ਅਤੇ ਇੰਜਨ ਕੇਅਰ ਦਾ ਟਰੈਕਟਰ ਬਿਲਕੁਲ ਓਕੇ ਆ। ਕਾਗਜ਼ ਪੱਤਰ ਮਾਲਕ ਵੀਰ ਤੁਹਾਨੂੰ ਪੂਰੇ ਦੇਣਗੇ ਅਤੇ ਬਾਕੀ ਤੁਸੀਂ ਫੋਨ 'ਤੇ ਉਹਨਾਂ ਨਾਲ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦੇ ਆ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਆਪਾਂ ਡੇਲੀ ਬੇਸ 'ਤੇ ਤੁਹਾਡੇ ਲਈ ਵਾਜਬ ਰੇਟਾਂ ਦੇ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਕਰਕੇ ਆਪਣੇ ਚੈਨਲ ਨਾਲ ਬਣੇ ਰਹੋ। ਧੰਨਵਾਦ।